ਇੱਕ ਸਾਲ ਦੇ ਵਿੱਚ 2 ਕਿੱਲਿਆਂ ਦੇ ਵਿੱਚ ਕਿੰਨੀ ਆਮਦਨ ਹੈ ਤੁਹਾਨੂੰ?
25 ਤੋਂ 28 ਦੇ ਵਿਚਕਾਰ ਹੈ ਜੀ।
25 ਲੱਖ ਤੋਂ ਲੈ ਕੇ 28 ਲੱਖ ਦੇ ਵਿੱਚ,
28। ਹਾਂਜੀ।
28 ਲੱਖ ਦੇ ਵਿੱਚ।
ਹਾਂਜੀ।
ਆਹ ਦੇਖ ਲਓ ਦੋਸਤੋ, ਕਿੱਲਿਆਂ ਦੇ ਵਿੱਚੋਂ 28 30 ਲੱਖ ਰੁਪਏ ਦੀ ਫਸਲ ਜਿਹੜੀ ਨਿਕਲਦੀ ਹੈ ਡਰੈਗਨ। ਡਰੈਗਨ ਬਾਰੇ ਆਪਾਂ ਬਾਈ ਜੀ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਤੁਸੀਂ ਇੱਕ ਵਾਰੀ ਝਾਤੀ ਮਾਰ ਲਓ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਸਾਰੀ ਕੱਲੀ ਕੱਲੀ ਜਾਣਕਾਰੀ ਦਵਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਪੰਜਾਬੀ ਝੋਨਾ ਕਣਕ ਛੱਡ ਕੇ ਇਸ ਖੇਤੀ ਵੱਲ ਜਾਂ ਕਿਸੇ ਹੋਰ ਫਰੂਟ ਵੱਲ ਆ ਕੇ ਜਾਗਰੂਕ ਹੋ ਸਕਣਾ। ਤੁਸੀਂ ਦੇਖੋ ਤੇ ਪੂਰੀ ਘੈਂਟ ਗੱਲਬਾਤ ਆ ਦੋਸਤੋ। ਵੀ ਕਿੱਲੇ ਦੇ ਵਿੱਚ 500 ਪੋਲ, ਇੱਕ ਪੋਲ ਤੋਂ 2800 ਰੁਪਿਆ ਆਪਾਂ ਮੋਟੀ ਮੋਟੀ ਐਵਰੇਜ ਲਾ ਲੈਂਦੇ ਆ ਤੇ ਗੁਣਾ 500 ਕਰ ਲਓ, 14 ਲੱਖ ਰੁਪਏ ਬਣਦਾ। ਦੋਸਤੋ, ਇਹ ਡਰੈਗਨ ਦੀ ਖੇਤੀ ਦੀ ਅਸਲੀਅਤ ਵੀ ਇੱਕ ਕਿੱਲੇ ਦੇ ਵਿੱਚੋਂ ਲਗਭਗ 14 ਲੱਖ ਰੁਪਏ ਤੁਸੀਂ ਸਾਲ ਦਾ ਕਮਾ ਸਕਦੇ ਹੋ। ਬਾਈ, ਇਹ ਸਦਾਬਹਾਰ ਹੈ,
ਹਾਂ, ਬਸ ਅਗਸਤ ਚਾਲੂ ਹੋ ਜਾਂਦਾ ਜੀ।
ਅਗਸਤ 'ਚ ਲੱਗਦਾ
ਅਗਸਤ ਚ ਤੇ ਜਨਵਰੀ ਤੱਕ, ਫਰਵਰੀ ਤੱਕ ਚੱਲੇਗਾ ਜੀ।
ਤੇ ਫਰਵਰੀ ਤੱਕ। ਜਿਹੜੇ ਝੋਨੇ ਕਣਕ ਦਾ ਖਹਿੜਾ ਨਹੀਂ ਛੱਡਦੇ, ਉਹਨਾਂ ਕਿਸਾਨਾਂ ਵਾਸਤੇ ਇਹ ਫਸਲ ਵਰਦਾਨ ਹੋ ਸਕਦੀ ਹੈ। ਮੋਟੀ ਗੱਲ ਇਹ ਆ ਵੀ ਪੰਜਾਬ ਦੇ ਵਿੱਚ, ਬਾਈ ਜੀ ਮੈਂ ਵੀ ਆਪ ਸੇਬ ਲਾਇਆ, ਪੰਜਾਬ ਦੇ ਵਿੱਚ ਲੋਕ ਨਾ ਝੋਨੇ ਕਣਕ ਦੇ ਪਿੱਛੇ ਪਏ ਹੋਏ ਆ, ਹੋਰ ਕੁਛ ਕਰਕੇ ਰਾਜੀ ਨਹੀਂ, ਉਹ ਬਸ ਜਿਵੇਂ ਆਈ ਸੋ ਚਲਾਈ ਚਲਾਈ ਜਾਂਦੇ ਆ।
ਹਾਂਜੀ।
ਮੈਂ ਆਪ ਸੇਬ ਲਾਇਆ, ਸਾਡੇ ਸੇਬ ਐਡਿਟ ਲੱਗਦੇ।
ਨਹੀਂ ਨਹੀਂ, ਇਹ ਵੀ ਬਹੁਤ ਵਧੀਆ ਚੀਜ਼ ਹੈ।
ਇਹ ਵੀ ਚੀਜ਼ ਵਧੀਆ, ਮਤਲਬ ਕਹਿਣ ਦਾ ਭਾਵ ਵੀ ਪੰਜਾਬ ਦੀ ਧਰਤੀ ਏਡੀ ਵਧੀਆ ਹੈ ਵੀ ਤੁਸੀਂ ਪੁੱਠੇ ਹੱਥ ਨਾਲ ਕੋਈ ਚੀਜ਼ ਛੱਡ ਦੋ ਹੀ ਹੋ ਜਾਂਦੀ ਹੈ। ਕਿੰਨੇ ਚਿਰ ਦਾ ਹੋ ਗਿਆ ਬਾਈ ਜੀ ਬਾਗ?
ਇਹ ਹੁਣ 3 ਸਾਲ ਹੋ ਗਏ ਜੀ।
3 ਸਾਲ ਦਾ ਹੋ ਗਿਆ ਦੋਸਤੋ। ਵੀ ਇੱਕ ਬੂਟੇ ਤੋਂ ਐਵਰੇਜ 25 ਲਾ ਲਓ, 25 ਪੀਸਾਂ ਦੀ ਐਵਰੇਜ ਲਾ ਲਓ, 100 ਰੁਪਏ ਦੇ ਨੇੜੇ ਤੇੜੇ ਤੁਹਾਨੂੰ 150 ਰੁਪਏ ਚ ਮਿਲਦਾ ਤੇ ਇੱਥੇ 100 ਰੁਪਏ ਦੇ ਨੇੜੇ ਤੇੜੇ ਡਰੈਗਨ ਜਿਹੜਾ ਉਹ ਵਿਕ ਰਿਹਾ। ਤੇ ਤੁਸੀਂ ਹਿਸਾਬ ਲਾ ਲਓ, 2500 ਗੁਣਾ 500 ਕਰ ਲਓ, 2 ਕਿੱਲੇ 1000 ਪਿੱਲਰ ਹੋ ਗਿਆ ਸਾਰਾ।
1000 ਪਿੱਲਰ ਹੋ ਗਏ।
1000 ਪਿੱਲਰ ਦੋਸਤੋ, 1000 ਪਿੱਲਰ ਡਰੈਗਨ ਦਾ, ਇੱਕ ਪਿੱਲਰ ਤੋਂ 2800 ਰੁਪਏ ਦੀ ਆਮਦਨ ਆ ਤੇ 1000 ਪਿੱਲਰ ਤੋਂ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਆਮਦਨ ਆ। ਝੋਨੇ ਕਣਕ ਦਾ ਖਹਿੜਾ ਛੱਡੀਏ, ਦੋ ਉਧਰੋਂ ਇੱਕ ਪਾਸੇ 50 ਕਿੱਲੇ ਝੋਨਾ ਤੇ ਇੱਕ ਪਾਸੇ ਡਰੈਗਨ ਦੀ ਖੇਤੀ 2 ਕਿੱਲੇ। ਫੇਲ ਆ ਦੋਸਤੋ, ਫੇਲ ਆ। ਬਾਈ ਜੀ, ਹੋਰ ਸਪਰੇਆਂ ਕਿੰਨੀਆਂ ਕਰਨੀਆਂ ਪੈਂਦੀਆਂ?
ਬਸ ਸਪਰੇਅ ਜ਼ਿਆਦਾ ਫੰਗਸ ਦੀ ਹੁੰਦੀ ਹੈ, ਜ਼ਿਆਦਾ ਫੰਗਸ ਦੀ ਹੈ, ਬਸ ਇਹ ਦਿੱਕਤ ਆਉਂਦੀ ਹੈ ਫੰਗਸ।
ਵੀ ਇਕੱਲਾ ਫੰਗਸ ਪੈਂਦਾ ਤੇ ਇਹ ਹੁਣ ਪੂਰਾ ਲਾਲ ਕਦੋਂ ਹੋ ਜਾਊਗਾ ਜਿਹੜਾ ਦੋਸਤੋ ਆ ਡਰੈਗਨ ਲੱਗਿਆ? ਬਾਈ ਜੀ, ਆ ਦੱਸੋ ਮਾੜਾ ਜਿਹਾ ਵੀ ਇਹ ਕਿੱਡਾ ਕੁ ਸਾਈਜ਼ ਕਿੱਡਾ ਕੁ ਹੋ ਜਾਂਦਾ?
ਹਾਂਜੀ। ਇਹ ਬਸ ਇਹ ਸਾਈਜ਼ ਐਡਾ ਹੋ ਜਾਣਾ ਜੀ। ਇੱਥੇ ਹੋਊਗਾ ਵੀ ਤੁਹਾਨੂੰ ਦਿਖਾ ਦਿੰਨੇ ਆ।
ਅੱਛਾ ਠੀਕ ਹੈ, ਮਾੜਾ ਦਿਖਾਓ, ਵੱਡਾ ਸਾਈਜ਼ ਦਿਖਾਓ ਮਾੜਾ ਜਿਹਾ ਨਾ, ਮੈਂ ਆਪਦੇ ਦੋਸਤਾਂ ਨੂੰ ਆਹ ਲੱਗਿਆ।
ਤੇ ਆਹ ਦੇਖੋ, ਆਹ ਲੱਗਿਆ।
ਹਾਂ, ਐਡਾ ਸਾਈਜ਼ ਹੋ ਜਾਣਾ।
ਆਹ ਹੁਣ 5-7 ਦਿਨਾਂ ਬਾਅਦ ਤਿਆਰ ਹੋ ਜਾਣਾ ਜੀ। ਆਹ ਹਾਂ, ਇਹ ਤਿਆਰ ਹੋ ਜਾਣਾ ਜੀ।
ਅੱਛਾ, 5-7 ਦਿਨਾਂ ਬਾਅਦ ਤਿਆਰ। ਤੇ ਹੁਣ ਤੁਸੀਂ ਤੋੜ ਕਿੰਨਾ ਲਿਆ ਇਹਦੇ ਵਿੱਚੋਂ ਆਈਡੀਆ?
ਇਹਦੇ ਵਿੱਚੋਂ ਹੁਣ 2-3 ਦਿਨ ਹੋ ਗਏ ਨਹੀਂ ਤੋੜਿਆ।
ਅੱਛਾ,
ਉਦੋਂ ਪਹਿਲਾਂ ਘੱਟੋ ਘੱਟ 100-150 ਪੀਸ ਡੇਲੀ ਨਿਕਲਦੇ ਰਹੇ।
100-150 ਪੀਸ ਡੇਲੀ।
ਹਾਂਜੀ।
ਤੇ ਦੋਸਤੋ ਤੁਸੀਂ ਹਿਸਾਬ ਲਾ ਲਓ ਵੀ ਡਰੈਗਨ ਦੀ ਖੇਤੀ ਖੇਤੀ ਕਾਹਦੀ ਹੈ, ਸੋਨਾ ਹੈ। ਪਰ ਇਹਦੇ ਵਾਸਤੇ ਬਾਈ ਜੀ ਮਿਹਨਤ ਕਰਨੀ ਪੈਂਦੀ, ਮਿਹਨਤ ਲੋਕ ਕਰਦੇ ਨਹੀਂ।
ਮਿਹਨਤ ਵੀ ਕੋਈ ਜ਼ਿਆਦਾ ਨਹੀਂ, ਬਸ ਇਹਦੀ ਗੋਡੀ ਗਾਡੀ ਦਾ ਹੀ ਹੈ ਜ਼ਿਆਦਾ।
ਅੱਛਾ,
ਹਾਂ, ਹੋਰ ਕੋਈ ਜਿਵੇਂ ਹੁਣ ਟਰੈਕਟਰ ਚੱਲ ਜਾਂਦਾ ਵਿੱਚ, ਟਰੈਕਟਰ ਚਲਾ ਕੇ ਆਦਾ
ਹਾਂ ਹਾਂ। ਤੇ ਬਾਈ ਜੀ ਇਹ ਤੇ ਜਿਵੇਂ ਜਿਵੇਂ ਬੂਟਾ ਵੱਡਾ ਹੋਊਗਾ, ਇਹਦੇ ਤਾਂ ਘੱਟੋ ਘੱਟ 50-60 ਪੀਸ ਵੀ ਲੱਗ ਸਕਦੇ।
ਆਰਾਮ ਨਾਲ, ਆਰਾਮ ਨਾਲ ਜੀ। 50-60 ਤਾਂ ਹੁਣ ਵੀ ਲੱਗੇ ਖੜੇ, ਤੁਹਾਨੂੰ ਉਧਰ ਦਿਖਾਏ ਨੇ, ਉਹ ਵੇਖੋ ਉਧਰ ਲੱਗੇ ਖੜੇ।
ਅੱਛਾ, ਲੱਗੇ ਖੜੇ ਆ। ਠੀਕ ਠੀਕ। ਤੇ ਬਾਈ ਜੀ ਸਪਰੇਆਂ, ਇਹਦੇ ਸਾਲ ਦਾ ਖਰਚਾ ਕੀ ਕੁਛ, ਜਿਵੇਂ ਹੁਣ ਅਗਸਤ 'ਚ ਲੱਗ ਜਾਊਗਾ ਫਲ ਇਹਨੂੰ, ਤੇ ਪੱਕਦਾ ਕਦੋਂ ਹੈ?
ਹਾਂਜੀ ਹਾਂਜੀ। ਇਹ ਅਗਸਤ ਤੋਂ, ਜਿਵੇਂ ਅਗਸਤ ਦੇ ਪਹਿਲੇ ਜਿਵੇਂ ਠੰਡ ਆ ਗਈ, ਅਗਸਤ ਤੇ ਚਾਲੂ ਹੋ ਗਿਆ, ਉਦੋਂ ਬਾਅਦ ਇਹ 35 ਦਿਨਾਂ ਬਾਅਦ ਪੱਕ ਜਾਣਾ ਜੀ।
ਅੱਛਾ, ਹਾਂ, ਅਗਸਤ ਤੋਂ ਲੱਗ ਕੇ 35 ਦਿਨਾਂ 'ਚ ਹੀ।
ਅਗਸਤ, ਹਾਂ, ਅਗਸਤ ਤੋਂ ਬਾਅਦ 35 ਦਿਨਾਂ 'ਚ ਜਦੋਂ ਫਲ ਆ ਗਿਆ, ਉਦੋਂ ਬਾਅਦ 35 ਦਿਨਾਂ 'ਚ ਤਿਆਰ ਹੋ ਜਾਣਾ ਜੀ।
ਇਹ ਤਾਂ ਫਿਰ ਫਸਲ ਹੈ ਜਿਹੜਾ ਹੁਣ ਕਿੰਨੂ ਸਾਲ ਸਾਲ ਲਮਕਿਆ ਰਹਿੰਦਾ।
ਉਦੋਂ ਬਾਅਦ ਉਹ ਮਹੀਨਾ ਉਹ ਫਲ ਖਤਮ ਨਹੀਂ ਹੋਣਾ, ਉਦੋਂ ਪਹਿਲਾਂ ਨਵਾਂ ਆ ਜਾਣਾ।
ਹਾਂ,
ਵੇਖੋ ਨਾ, ਹੁਣ ਫਲ ਖਤਮ ਨਹੀਂ ਹੋਇਆ, ਆਹ ਨਵਾਂ ਆ ਗਿਆ ਜੀ।
ਅੱਛਾ ਅੱਛਾ, ਵੀ ਅਮਰੂਦ ਵਾਲਾ ਹਿਸਾਬ ਹੈ ਇਹਦਾ।
ਹਾਂਜੀ, ਆਹ ਵੇਖੋ,
ਦੋਸਤੋ, ਆਹ ਨਿੱਕਾ ਨਿੱਕਾ ਨਵਾਂ ਆ ਰਿਹਾ ਫਲ ਆ, ਦੇਖੋ ਤੁਸੀਂ, ਉਹ ਖਤਮ ਨਹੀਂ ਹੋਇਆ ਫਲ, ਆ ਨਾਲ ਲੱਗਿਆ ਖੜਾ। ਇਹ ਅਮਰੂਦ ਵਾਲਾ ਹਿਸਾਬ ਆ ਵੀ ਇਹਨੇ ਅਗਸਤ ਤੋਂ ਲੈ ਕੇ ਫਲ ਕਿੰਨਾ ਚਿਰ ਦੇਣਾ?
ਇਹ ਜਨਵਰੀ ਤੱਕ ਇਹਨੂੰ ਫਲ ਆਉਣਾ ਜੀ, ਫਰਵਰੀ ਤੱਕ ਲਾਸਟ ਇਹਨੂੰ ਪੱਕ ਜਾਣਾ ਪੂਰਾ।
ਫਿਰ ਤਾਂ ਇਹ ਤਾਂ ਮੈਨੂੰ ਤਾਂ ਲੱਗਦਾ 25 ਦੂਜਾ 25 ਪੀਸਾਂ ਤੋਂ ਵੀ ਜ਼ਿਆਦਾ ਐਵਰੇਜ ਹੋਊਗੀ।
ਜ਼ਿਆਦਾ ਜ਼ਿਆਦਾ ਜੀ, ਇਹ 25 ਪੀਸ ਤਾਂ ਇੱਕ ਵਾਰੀ ਦੇ ਨਾ ਜੀ।
ਆਹ ਤੁਸੀਂ ਦੇਖੋ, ਆਹ ਤੁਸੀਂ ਦੇਖੋ, 1 2 3 4 5 6 7 8 9 10 11 12 13 14 15 16 17, ਵੀ ਇੱਥੇ 15 ਪੀਸ ਤੇ ਇੱਕ ਟਾਹਣੀ ਨੂੰ ਲੱਗੇ ਖੜੇ ਆ।
ਆਹ ਵੇਖੋ, ਆਹ ਗਿਣ ਲਓ ਕਿੰਨੇ ਹੈਗੇ। ਆਹ ਨਾਲ ਗਿਣਤੀ ਮਾਰ ਲਓ, ਆਹ ਵੇਖੋ, ਆਹ ਨਾਲ ਜਿਹੜੀ ਟਾਹਣੀ ਹੈ ਸਾਰਿਆਂ ਪਾਸੇ ਇਹਦੇ ਆ।
ਇਹ ਤਾਂ ਬਾਈ ਜੀ ਫਿਰ ਤਾਂ ਮਤਲਬ ਕਿ ਬਹੁਤ ਵਧੀਆ ਫਸਲ।
ਇਹਦੇ ਚ ਅੱਧਾ ਫਲ ਵੀ ਹੁਣ ਜਿਵੇਂ ਆ 15 ਦਾ 25 ਦਿਨਾਂ 'ਚ ਪੱਕ ਜੇ।
ਤੁਹਾਡੀ ਐਵਰੇਜ ਆਈਡੀਆ ਵੀ ਕਿੰਨੀ ਕੁ ਇਸ ਹਿਸਾਬ ਨਾਲ ਤਾਂ ਜਿਵੇਂ 1000 ਪਿੱਲਰ ਆ, 2500 ਲਾਉਣਾ, 25 ਲੱਖ ਰੁਪਏ ਬਣਦਾ 2 ਕਿੱਲਿਆਂ ਦਾ।
ਹਾਂ, ਇੰਨਾ ਆਰਾਮ ਨਾਲ ਜੀ।
ਬਾਈ ਇਹ 2 ਸਾਲਾਂ ਦਾ ਬਾਗ ਹੋ ਗਿਆ,
ਹਾਂ, 2-2.5 ਸਾਲਾਂ ਦਾ ਹੋ ਗਿਆ ਜੀ।
2-2.5 ਸਾਲਾਂ ਦਾ ਹੋ ਗਿਆ। ਦੇਖੋ ਤੁਸੀਂ ਡਰੈਗਨ ਦੀ ਖੇਤੀ ਦੋਸਤੋ। ਤੇ ਇਹ ਬਾਈ ਜੀ ਹੁਣ ਲਾਲ ਕਦੋਂ ਹੋਊਗਾ? ਮੈਂ ਹੁਣ ਜਦੋਂ ਲਾਲ ਹੋਇਆ
ਇਹ ਲਾਲ ਹੁਣ ਤੁਸੀਂ ਆਹ ਤਾਂ ਹੋ ਜਾਊਗਾ 5-7 ਦਿਨਾਂ 'ਚ ਬਸ।
ਇਹ ਵਿੱਚੋਂ ਹੁਣ ਕੱਚਾ ਤੋੜਾਂਗੇ, ਖੱਟਾ ਹੋਊਗਾ?
ਇਹ ਕੱਚਾ ਨਿਕਲੂਗਾ ਜੀ।
ਕੱਚਾ ਨਿਕਲੂਗਾ।
ਹਾਂਜੀ।
ਕੋਈ ਇੱਕ ਅੱਧਾ ਪੀਸ ਹੋਵੇ ਤਾਂ ਕੋਈ ਮਾੜਾ ਜਿਹਾ ਦੱਸੋ, ਮਾੜਾ ਜਿਹਾ ਖੋਲ ਕੇ ਵੇਖੀਏ, ਆਪਦੇ ਦੋਸਤਾਂ ਨੂੰ ਦਿਖਾਈਏ, ਕੋਈ ਮਾੜਾ ਮੋਟਾ ਖਾਣ ਯੋਗ ਹੋਵੇ।
ਤੇ ਆਪਣੇ ਤਿੰਨ ਤਰ੍ਹਾਂ ਦੀ ਵੈਰਾਈਟੀ ਲੱਗੀ ਹੋਈ ਹੈ, ਇੱਕ ਵਾਈਟ ਹੈ, ਇੱਕ ਰੈੱਡ ਹੈ, ਇੱਕ ਯੈਲੋ ਹੈ।
ਅੱਛਾ ਅੱਛਾ, ਤਿੰਨ ਤਰ੍ਹਾਂ ਦੇ ਲਾਏ। ਇਹ ਬੂਟੇ ਕਿੱਥੋਂ ਲਿਆਂਦੇ ਸੀ ਬਾਈ ਜੀ?
ਹਾਂਜੀ। ਇਹ ਬੂਟੇ ਬਾਊ ਨੇ ਮੰਗਾਏ ਸੀ ਇੱਧਰੋਂ।
ਅੱਛਾ, ਬਾਊ ਨੇ ਮੰਗਾਏ ਸੀ।
ਹਾਂਜੀ ਹਾਂਜੀ।
ਤੁਸੀਂ ਦੇਖੋ ਦੋਸਤੋ, ਕੋਈ ਹੈ ਤਾਂ ਬਾਈ ਜੀ ਇੱਕ ਅੱਧਾ ਦੋ ਮਾੜਾ ਜਿਹਾ ਚੈੱਕ ਕਰਾਈਏ ਆਪਦੇ ਦੋਸਤਾਂ ਨੂੰ। ਕੋਈ ਛੋਟਾ ਪੀਸ ਹੋਵੇ, ਮਾੜਾ ਜਿਹਾ ਖਾਣ ਯੋਗ ਹੋਵੇ। ਤੋੜਦੇ ਲੇਬਰ ਕਿੰਨੀ ਕੁ ਚਾਹੀਦੀ ਹੁੰਦੀ ਇਹਦੇ ਤੇ?
ਨਹੀਂ, ਲੇਬਰ ਤਾਂ ਕੋਈ ਉਹ ਜਿਹੀ ਗੱਲ ਨਹੀਂ, ਲੇਬਰ ਲੂਬਰ ਵਾਲੀ ਤਾਂ ਜਿਵੇਂ ਆਪਾਂ ਕਿੰਨੂ ਕੁੰਨੂ ਤੇ ਲਾਣੇ, ਉਹ ਗੱਲ ਨਹੀਂ ਹੈਗੀ।
ਅੱਛਾ, ਵੀ ਇਹਦੇ ਤਾਂ ਪਿਆਰ ਵਾਲਾ ਕੰਮ ਆ ਵੀ ਹੌਲੀ ਹੌਲੀ ਬੰਦਾ, ਬਾਈ ਜਦੋਂ ਰੇਟ ਮਿਲਦਾ ਉਹ ਤਾਂ ਪਿਆਰ ਨਾਲ ਬੰਦਾ ਇਕੱਲਾ ਹੀ ਤੋੜ ਲੈਂਦਾ।
ਪਿਆਰ ਵਾਲਾ ਬਸ। ਹਾਂਜੀ ਹਾਂਜੀ। ਹੋਰ
100-200 ਪੀਸ ਰੋਜ਼ ਦੇ ਤੋੜਨਾ ਕਿੱਡੀ ਕੋਈ ਵੱਡੀ ਗੱਲ ਆ।
ਇਹ ਤਾਂ ਜੀ ਹੁਣ ਜਿਵੇਂ ਹੁਣ ਫਲ ਆਇਆ, ਅੱਗੇ ਗਰਮੀ ਕਰਕੇ ਫਲ ਨਹੀਂ ਨਾ ਪੂਰਾ ਆਇਆ।
ਅੱਛਾ, ਹਾਂ, ਠੰਡ ਹੋਈ, ਹਾਂ।
ਆ ਹੁਣ ਜਿਵੇਂ ਹੁਣ ਪਰਸੋਂ ਦੀ ਠੰਡ ਹੋਈ ਹੈ, ਇਹ ਠੰਡ ਕਰਕੇ ਆ ਫਲ ਇੰਨਾ ਆਇਆ।
ਆਹ ਠੰਡ ਦੇਖੋ ਦੋਸਤੋ, ਇੱਕ ਬੂਟੇ ਤੇ ਕਿੰਨਾ ਕਿੰਨਾ ਫਲ ਆ ਰਿਹਾ। ਤੇ
ਜੇ ਸੌਣ ਭਾਦੋਂ 'ਚ ਮੀਂਹ ਪੈ ਜਾਂਦਾ ਤਾਂ ਫਲ ਇਹਨੂੰ ਹੁਣ ਨੂੰ ਤਾਂ ਪਤਾ ਨਹੀਂ ਕਿੰਨਾ ਵੇਚ ਲੈਣਾ ਸੀ।
ਕੋਈ ਨਹੀਂ, ਆਵਾਂਗੇ। ਅੱਛਾ, ਇਕੱਲੀ ਫੰਗਸ ਦੀ ਸਪਰੇਅ ਹੁੰਦੀ, ਹੋਰ ਤੇਲਾ ਤੂਲਾ ਕੁਝ ਨਹੀਂ ਪੈਂਦਾ?
ਤੇਲਾ ਤੁਲਾ ਨਹੀਂ ਜੀ, ਫੰਗਸ ਜ਼ਿਆਦਾ ਇਹਨੂੰ ਮਾਰਦੀ ਹੈ ਬਸ।
ਤੇਲਾ ਪੈਂਦਾ ਹੀ ਨਹੀਂ ਜਮਾ?
ਤੇਲਾ ਤੁਲਾ ਨਹੀਂ ਆਉਂਦਾ, ਇਹਦੇ ਨੇੜੇ ਹੀ ਨਹੀਂ ਆਉਂਦਾ ਤੇਲਾ ਤਾਂ।
ਆਹ ਦੇਖੋ ਦੋਸਤੋ ਵੀ ਨਾ ਤੇਲਾ, ਸੁੰਡੀ ਵੀ ਨਹੀਂ ਪੈਂਦੀ।
ਨਾ ਕੋਈ ਸੁੰਡੀ, ਸੁੰਡੀ ਤਾਂ ਕੋਈ ਮਾੜੀ ਮੋਟੀ ਕੀ ਹੈ ਜੇ, ਉਹ ਪਹਿਲੀ ਗੱਲ ਤਾਂ ਆਉਂਦੀ ਨਹੀਂ ਸੁੰਡੀ ਇਹਦੇ ਤੇ।
ਨਾ ਤੇਲਾ, ਨਾ ਸੁੰਡੀ ਦੀ ਸਪਰੇਅ, ਨਾ ਤੇਲੇ ਦੀ ਸਪਰੇਅ, ਤੇ 28 ਲੱਖ ਰੁਪਇਆ 2 ਕਿੱਲਿਆਂ ਦੇ ਵਿੱਚੋਂ ਵੱਟੋ।